ਸਤਿਕਾਰਯੋਗ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਵਿੱਤਰ ਹਾਜ਼ਰੀ ਦਾ ਨਿੱਘ ਮਾਣ ਰਹੀ ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਫਤਿਹ ਦੀ ਸਾਂਝ ਚੰਗੀ ਤਰ੍ਹਾਂ ਪਾਈਏ ਔਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹਾਜ਼ਰੀ ਦੇ ਵਿੱਚ ਬੈਠੇ ਆ, ਦੋ ਨਾਰੇ ਲਾਈਏ ਔਰ ਜੈਕਾਰੇ ਲਾਈਏ, ਬਾਹਾਂ ਉੱਚੀਆਂ ਕਰਕੇ ਜਵਾਬ ਦੇਣਾ। ਸ੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਸ੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਸ੍ਰੀ ਅਕਾਲ ਤਖਤ ਸਾਹਿਬ ਮਹਾਨ ਹੈ। ਸੰਤ ਬਾਬਾ ਹਰਚੰਦ ਸਿੰਘ ਜੀ ਲੌਂਗੋਵਾਲ, ਸੰਤ ਬਾਬਾ ਹਰਚੰਦ ਸਿੰਘ ਜੀ ਲੌਂਗੋਵਾਲ, ਬੋਲੇ ਸੋ ਨਿਹਾਲ। ਸਾਧ ਸੰਗਤ ਜੀ, ਮੇਰੇ ਸਤਿਕਾਰਯੋਗ ਪਿਤਾ ਜਥੇਦਾਰ ਸਰਦਾਰ ਤੋਤਾ ਸਿੰਘ ਜੀ ਹੋਰਾਂ ਨੇ ਜਦੋਂ ਪਹਿਲੀ ਵਾਰ ਮਹਾਂਪੁਰਸ਼ਾਂ ਦੇ ਦਰਸ਼ਨ ਕਰਾਏ ਦਰਬਾਰ ਸਾਹਿਬ ਕੰਪਲੈਕਸ ਵਿੱਚ, Shiromani Akali Dal ਦੇ ਉਸ ਸਮੇਂ ਦੇ ਪ੍ਰਧਾਨ ਸਾਹਿਬ ਨੂੰ ਮਿਲ ਕੇ ਗਦਗਦ ਹੋਏ, ਭਾਵੇਂ ਬਚਪਨ ਸੀ, ਲੇਕਿਨ ਬੜਾ ਸਮਾਂ ਤੇਜ਼ੀ ਨਾਲ ਵੱਧਦਾ ਅੱਗੇ ਜਾ ਰਿਹਾ। ਬਹੁਤ ਵਡਭਾਗੇ ਆਪਾਂ ਉਸ ਕੌਮ ਦੇ ਵਾਰਸ ਹਾਂ ਕਿ ਅੱਜ ਵੀ ਉਹ ਮਹਾਂਪੁਰਸ਼ਾਂ ਨੂੰ ਆਪਾਂ ਯਾਦ ਕਰਦੇ ਹਾਂ। ਬਹੁਤ ਵੱਡਾ ਸੋਹਣਾ ਉਪਰਾਲਾ ਗੋਬਿੰਦ ਸਿੰਘ ਜੀ ਲੌਂਗੋਵਾਲ ਸਾਹਿਬ, ਮੇਰੇ ਛੋਟੇ ਵੀਰ ਪਰਮਿੰਦਰ ਸਿੰਘ ਜੀ ਢੀਂਡਸਾ ਸਾਹਿਬ, ਬਹੁਤ ਵਧੀਆ ਪ੍ਰਬੰਧ ਕੀਤਾ। ਬਹੁਤ ਵੱਡੇ ਰੂਪ 'ਚ ਸੰਗਤ ਬੈਠੀ ਆ। ਗਰਮੀ ਦਾ ਸਮਾਂ, ਮੈਂ ਦੇਖ ਰਿਹਾ ਖੱਬੇ ਔਰ ਸੱਜੇ ਬਹੁਤ ਵੱਡੇ ਇਕੱਠ ਵਿੱਚ ਸੰਗਤਾਂ ਬੈਠਣ ਲਈ ਆਪਣੀ ਜਗ੍ਹਾ ਲੱਭ ਰਹੀਆਂ। ਲੇਕਿਨ ਅੱਜ ਬਹੁਤ ਤੁਸੀਂ ਭਾਗਾਂ ਵਾਲੇ ਹੋ, ਬਹੁਤ ਜ਼ਿਆਦਾ ਸਤਿਕਾਰ ਦੇ ਨਾਲ ਤੁਸੀਂ ਥੋੜੇ ਦਿਨ ਪਹਿਲਾਂ ਦੋ ਚਿਹਰਿਆਂ ਦੀ ਚੋਣ ਕੀਤੀ, ਗਿਆਨੀ ਹਰਪ੍ਰੀਤ ਸਿੰਘ ਜੀ ਜਥੇਦਾਰ ਸਾਹਿਬ ਹੋਰਾਂ ਦਾ ਔਰ ਬੀਬੀ ਸਤਵੰਤ ਕੌਰ ਜੀ। ਬਹੁਤ ਜ਼ਿਆਦਾ ਜਿਹੜਾ ਸਰਾਹਿਆ ਗਿਆ ਫੈਸਲਾ, ਲੋਕਤੰਤਰਿਕ ਤਰੀਕੇ ਦੇ ਨਾਲ ਉਸ ਵਿਧੀ ਨੂੰ ਅਪਣਾ ਕੇ ਸਿੱਖ ਸੰਗਤਾਂ ਦਾ ਪੇਸ਼ ਕੀਤਾ ਗਿਆ। ਮੈਂ ਸਮਝਦਾ ਇਹ ਸਾਡੇ ਜੀਵਨ 'ਚ ਤਾਂ ਪਹਿਲੀ ਵਾਰ ਹੋਇਆ, ਜਾਂ ਸੰਤਾਂ ਦੇ ਸਮੇਂ ਹੁੰਦਾ ਸੀ ਜਾਂ ਹੁਣ ਹੋਇਆ। ਅੱਜ ਉਸ ਮਹਾਂਪੁਰਸ਼ਾਂ ਦੀ ਪਾਈ ਹੋਈ ਰੀਤ ਨੂੰ ਅੱਗੇ ਤੋਰਨ ਵਾਸਤੇ ਤੁਸੀਂ ਉਹ ਵੱਡੇ ਖਲਾਅ ਨੂੰ ਭਰਿਆ ਜਿਹੜਾ ਬੜੇ ਸਮੇਂ ਦਾ ਪਿਆ ਹੋਇਆ ਸੀ।
ਹੁਣ ਨਿਰਣਾ ਕੌਮ ਨੇ ਕਰਨਾ ਕਿ ਆਉਣ ਵਾਲੇ ਸਮੇਂ ਵਿੱਚ ਕਿਸ ਦਾ ਸਾਥ ਦੇਣਾ। ਲੇਕਿਨ ਇਹਦੇ ਵਿੱਚ ਕੋਈ ਦੋ ਰਾਇ ਨਹੀਂ, ਜਿਸ ਤਰ੍ਹਾਂ Shiromani Akali Dal ਦੀ ਲੀਡਰਸ਼ਿਪ ਬੈਠੀ ਆ, ਪੁਨਰ ਸਰਜੀਤੀ ਹੋਈ ਆ, ਔਰ Shiromani Akali Dal ਨੂੰ ਪਿਆਰ ਕਰਨ ਵਾਲੇ ਉਹ ਵਿਲੱਖਣਤਾ ਮੈਂ ਸਮਝਦਾ ਦੇਣ ਵਾਲੇ ਉਹ ਯੋਧੇ ਅੱਜ ਇੱਥੇ ਬਿਰਾਜਮਾਨ ਹੈ। ਇਹ ਅੱਜ ਪਵਿੱਤਰ ਧਰਤੀ ਤੇ ਭਾਵੇਂ ਕੁਝ ਦਿਨ ਪਹਿਲਾਂ ਚੋਣ ਹੋਈ, ਅੱਜ ਉੱਥੋਂ ਹੀ ਪਹਿਲਾ ਫੈਸਲਾ ਕਰਨ ਬਹੁਤ ਵੱਡੇ ਇਕੱਠ ਦੇ ਰੂਪ ਵਿੱਚ ਆਈਆਂ ਹੋਈਆਂ ਸੰਗਤਾਂ ਮੈਂ ਸਮਝਦਾ ਉਸ ਪੁਰਾਣੇ ਇਤਿਹਾਸ ਨੂੰ ਵੀ ਦੁਹਰਾ ਰਹੀਆਂ ਤੇ ਆਉਣ ਵਾਲੇ ਸਮੇਂ ਦੇ ਬਾਰੇ ਫੈਸਲਾ ਵੀ ਅੱਜ ਹੀ ਸੁਣਾ ਰਹੀਆਂ। ਆਉਣ ਵਾਲਾ ਸਮਾਂ ਬਹੁਤ ਸੋਹਣਾ ਸੁਨਹਿਰੀ ਇਸ ਕੌਮ ਦਾ, ਸਿੱਖ ਧਰਮ ਦਾ ਹੋਊਗਾ। ਇੱਕ ਮੀਰੀ ਅਤੇ ਪੀਰੀ ਦੇ ਚੱਲੇ ਸੰਕਲਪ ਦੇ ਉੱਤੇ ਪਹਿਰਾ ਦੇਣ ਵਾਲੀ ਸਾਡੀ ਲੀਡਰਸ਼ਿਪ ਬਹੁਤ ਆਉਣ ਵਾਲੇ ਚੰਗੇ ਸਮੇਂ ਵਿੱਚ ਚੰਗੀਆਂ ਵੱਡੀਆਂ ਪੁਲਾਂਘਾਂ ਪੱਟੂਗੀ ਤੇ ਅਸੀਂ ਉਮੀਦ ਕਰਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਰਹਿਨਮਾਈ ਥੱਲੇ ਇਹ ਇਸੇ ਤਰ੍ਹਾਂ ਗੁਰੂ ਸਾਹਿਬ ਦਾ ਪੰਥ ਚੜ੍ਹਦੀ ਕਲਾ ਦੇ ਵਿੱਚ ਇਸ ਤਰ੍ਹਾਂ ਨਾਅਰੇ ਗੂੰਜਦਾ ਰਹੇ ਔਰ ਤਕੜੇ ਹੋ ਕੇ ਆਪਾਂ ਇਹ ਸਾਰੀ ਲੀਡਰਸ਼ਿਪ ਦਾ ਸਾਥ ਦਈਏ। ਆਈਆਂ ਹੋਈਆਂ ਸੰਗਤਾਂ ਦਾ ਮੈਂ ਆਪਣੇ ਵੱਲੋਂ ਔਰ ਸਾਡੇ ਮੋਗੇ ਜ਼ਿਲ੍ਹੇ ਵਿੱਚੋਂ ਵੀ ਬਹੁਤ ਵੱਡੇ ਰੂਪ 'ਚ ਸੰਗਤਾਂ ਪਹੁੰਚੀਆਂ, ਸਭ ਦਾ ਧੰਨਵਾਦ ਕਰਦਾ। ਗੁਰੂ ਸਾਹਿਬ ਕਿਰਪਾ ਕਰਨ। ਫੇਰ ਇੱਕ ਵਾਰੀ ਜੈਕਾਰਾ ਲਾ ਕੇ ਮੈਂ ਆਪ ਜੀ ਤੋਂ ਸਮਾਪਤੀ ਵਾਸਤੇ ਆਪਦੀ ਸੀਟ ਗ੍ਰਹਿਣ ਕਰਦਾ। ਬਹੁਤ ਬਹੁਤ ਤੁਹਾਡਾ ਧੰਨਵਾਦ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Shiromani Akali Dal, ਸੰਤ ਬਾਬਾ ਹਰਚੰਦ ਸਿੰਘ ਜੀ ਲੌਂਗੋਵਾਲ, ਬੋਲੇ ਸੋ ਨਿਹਾਲ।